ਨਹੀਂ ਆਇਆ ਮੰਮੀ, ਮੈਂ ਤਾਂ ਹਾਂ ਮੈਂ ਬਹੁਤ ਥੱਕ ਗਈ। ਜੁੜ ਇੱਧਰ, ਫਿਰ ਆਪਾਂ ਅਲੱਗ ਅਲੱਗ ਕਰਵਾ ਲਈਏ।
ਹਾਂ, ਤੂੰ ਆਪਣੇ ਲੱਗ ਕਰ, ਅਸੀਂ ਦੋਨੇ ਇਕੱਠੇ ਕਰਾ ਲੈਂਦੇ, ਛੱਡ ਕੇ ਵਾਪਸ ਆ ਜਾਊਂਗਾ ਮੈਂ ਫਿਰ।
ਠੀਕ ਹੈ। ਹਾਂਜੀ।
ਦੇਖੋ ਸਜਣ ਅਸੀਂ ਜੋ ਹੋਵੇ ਸਾਹਿਬ ਸੋਵੇ, ਜੋ ਹੋਵੇ ਸਾਹਿਬ ਸਿਓ ਮੇਰਾ, ਜੋ ਹੋਵੇ ਸਾਹਿਬ ਸਿਓ ਮੇਰਾ, ਦੇਖੋ ਸਜਣ ਜੋ ਹੋਵੇ ਸਾਹਿਬ ਸੋਵੇ, ਜੋ ਹੋਵੇ ਸਾਹਿਬ ਸੋਵੇ, ਦੇਖੋ ਸਜਣ ਅਸੀਂ ਚੜਿਆ, ਜੋ ਹੋਵੇ ਸਾਹਿਬ ਸੋਵੇ, ਜੋ ਹੋਵੇ ਸਾਹਿਬ।
ਉਹ ਤਾਂ ਬਾਅਦ ਚ। ਅੰਦਰ ਪਤਾ ਨਹੀਂ ਜਗ੍ਹਾ ਹੈ ਕਿ ਨਹੀਂ ਹੈਗੀ।
ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਤੇ ਪਿਆਰੀ ਗੋਦ ਵਿੱਚ ਜੁੜ ਬੈਠੀ ਹੋਈ ਸਾਧ ਸੰਗਤ ਜੀ, ਅੱਜ ਤੁਸੀਂ ਸਾਰੇ ਉਹ ਗੁਰੂ ਪਿਆਰੀ ਰੂਹ।
ਗਿਆਨੀ ਅਮਰਜੀਤ ਸਿੰਘ ਜੀ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਉਹ ਵੀ ਪਹੁੰਚੇ ਹਨ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ, ਉਹ ਵੀ ਪਹੁੰਚੇ ਹਨ। ਸਾਰਿਆਂ ਨੂੰ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਸਾਹਿਬ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ, ਹਜ਼ੂਰੀ ਰਾਗੀ, ਸ਼੍ਰੋਮਣੀ ਰਾਗੀ ਸ੍ਰੀ ਦਰਬਾਰ ਸਾਹਿਬ।
ਜੇ ਕੋਈ ਕਹੇ ਨਾ ਗਿਆਨ ਕਰ ਲਵੇ, ਪੂਰਾ ਰੱਬ ਕਬਜ਼ੇ ਵਿੱਚ ਕਰ ਲਵਾਂ। ਰੱਬ ਦੇ ਹੱਥ ਵਿੱਚ ਅਸੀਂ ਤੇ ਜਾ ਸਕਦੇ ਹਾਂ, ਰੱਬ ਸਾਡੇ ਹੱਥ ਵਿੱਚ ਕੋਈ ਨਹੀਂ ਆਉਣਾ।
ਲਓ ਜੀ, ਪਹਿਲਾਂ ਆਪਾਂ ਜਾ ਕੇ ਆਏ ਹਾਂ ਭਾਈ ਪਿੰਦਰਪਾਲ ਸਿੰਘ ਜੀ ਦੇ ਪਿਤਾ ਜੀ ਚੜ੍ਹਾਈ ਕਰ ਗਏ ਸਨ ਅਤੇ ਉਹਨਾਂ ਦੇ ਉਹਨਾਂ ਦੇ ਭੋਗ 'ਤੇ ਜਾ ਕੇ ਆਏ ਸੀ ਆਪਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਸ਼ਾਮ ਨੂੰ ਸਾਨੂੰ ਪਤਾ ਚੱਲਿਆ ਕਿ ਇਹ ਸਾਡੇ ਗਲੀ ਵਿੱਚ ਹੀ ਰਹਿੰਦੇ ਨੇ, ਇੱਕ ਦੋ ਗਲੀਆਂ ਛੱਡ ਕੇ, ਅਤੇ ਇਹਨਾਂ ਨੇ ਕੰਮ ਸ਼ੁਰੂ ਕੀਤਾ ਆ ਹੈ ਨਾ ਗੋਲ ਗੱਪਿਆਂ ਦਾ ਅਤੇ ਦਹੀਂ ਭੱਲਿਆਂ ਦਾ। ਬੱਚੇ ਖੜ੍ਹਦੇ ਨੇ ਬਾਹਰ ਅਤੇ ਮੰਮੀ ਇਹਨਾਂ ਦੀਆਂ ਬਣਾਉਂਦੀਆਂ ਨੇ ਅਤੇ ਸਾਰਾ ਪਰਿਵਾਰ ਮਿਲ ਕੇ ਬਣਾਉਂਦਾ ਆ ਦਹੀਂ ਭੱਲੇ ਅਤੇ ਗੋਲ ਗੱਪੇ। ਫਿਰ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਚਲੋ ਅਸੀਂ ਟਰਾਈ ਕਰਦੇ ਹਾਂ। ਤਿੰਨ ਤਰੀਕ ਦਾ ਵਲੋਗ ਹੈਗਾ ਇਹ, ਅਤੇ ਤਿੰਨ ਤਰੀਕ ਨੂੰ ਅਸੀਂ ਟਰਾਈ ਕਰਕੇ ਆਏ ਸੀ। ਇਹਨਾਂ ਨੇ ਫਸਟ ਮਈ ਨੂੰ ਕੰਮ ਸਟਾਰਟ ਕੀਤਾ ਆ। ਸੋ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆ। ਸਾਨੂੰ ਵੈਸੇ ਵੀ ਗੋਲ ਗੱਪੇ ਕਿਤੋਂ ਮਿਲਦੇ ਨਹੀਂ ਸੀਗੇ ਹੈ ਨਾ, ਮੈਂ ਤਕਰੀਬਨ ਘਰ ਹੀ ਗੋਲ ਗੱਪੇ ਬਣਾਉਂਦੀ ਸੀਗੀ, ਅਤੇ ਹੁਣ ਸਾਨੂੰ ਇਹ ਵੀ ਚਲੋ ਹੁਣ ਮੈਨੂੰ ਘਰੇ ਨਹੀਂ ਬਣਾਉਣੇ ਪੈਣਗੇ, ਹੁਣ ਆਪਾਂ ਇਹਨਾਂ ਤੋਂ ਛਕ ਸਕਦੇ ਹਾਂ। ਮੈਂ ਤਾਂ ਕਹਿੰਦੀ ਵਾਹਿਗੁਰੂ ਜੀ ਇੰਨਾ ਕੰਮ ਵਧੀਆ ਚਲਾਉਣ ਕਿ ਇਹਨਾਂ ਇਹ ਇਹਨਾਂ ਨੂੰ ਕਦੇ ਕਦੇ ਦੁਕਾਨ ਨਾ ਬੰਦ ਕਰਨ ਇਹ, ਮਤਲਬ ਕਿ ਕੰਮਕਾਰ ਇੰਨਾ ਵਧੀਆ ਚੱਲੇ ਹੈ ਨਾ। ਸੋ ਜ਼ਰੂਰ ਸਾਨੂੰ ਪੰਜਾਬੀਆਂ ਨੂੰ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ। ਅਗਰ ਪੰਜਾਬੀ ਹੀ ਪੰਜਾਬੀ ਦਾ ਸਾਥ ਸਾਥ ਦੇ ਦੇਣ ਨਾ, ਤਾਂ ਆਪਾਂ ਕਿਤੇ ਤੇ ਕਿਤੇ ਪਹੁੰਚ ਸਕਦੇ ਹਾਂ। ਪੰਜ ਪਰ ਲੇਕਿਨ ਆਪਣੇ ਇੱਥੇ ਕੀ ਹੈ, ਪੰਜਾਬੀ ਹੀ ਪੰਜਾਬੀ ਨੂੰ ਪੰਜਾਬੀ ਨਾਲ ਖਾਰ ਖਾਂਦਾ ਆ ਤਕਰੀਬਨ ਆਪਾਂ ਦੇਖਦੇ ਹਾਂ, ਸਾਰੇ ਨਹੀਂ, ਕੋਈ ਕੋਈ ਹੈ ਨਾ। ਅਤੇ ਕਈ ਸਾਥ ਦੇਣ ਵਾਲੇ ਵੀ ਵੀ ਹੈਗੇ ਨੇ ਅਤੇ ਕਈ ਲੱਤਾਂ ਖਿੱਚਣ ਵਾਲੇ ਵੀ ਹੈਗੇ ਨੇ ਹੈ ਨਾ। ਸੋ ਇਸ ਕਰਕੇ ਆਪਾਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਆ। ਸੋ ਬੜਾ ਵਧੀਆ ਲੱਗਿਆ ਸਾਨੂੰ, ਟੇਸਟ ਵੀ ਬਹੁਤ ਜ਼ਿਆਦਾ ਵਧੀਆ। ਅਤੇ ਮੈਂ ਇੱਥੇ ਇੱਥੇ ਮੈਂ ਇੱਥੇ ਖੜ੍ਹ ਕੇ ਖਾਏ ਸੀਗੇ ਅਤੇ ਬੱਚਿਆਂ ਦੇ ਲਈ ਔਰ ਸਿੰਘ ਸਾਹਿਬ ਨੇ ਫਿਰ ਪੈਕ ਕਰਵਾਏ ਸੀ। ਫਿਰ ਅਸੀਂ ਕਿਹਾ ਚਲੋ ਅਸੀਂ ਤੁਹਾਡੀ ਵੀਡੀਓ ਬਣਾ ਲੈਂਦੇ ਹਾਂ। ਸੋ ਦੀਦੀ ਕਹਿੰਦੇ ਵੀ ਤੁਸੀਂ ਵੀਡੀਓ ਬਣਾ ਕੇ, ਕਿਉਂਕਿ ਇਹਨਾਂ ਦਾ ਵੀ ਚੈਨਲ ਹੈਗਾ ਆ, ਇਹ ਨਾ ਇਹ ਕੀਰਤਨ ਦੀ ਵੀਡੀਓਜ਼ ਪਾਉਂਦੇ ਨੇ। ਸੋ ਇਹ ਕਹਿੰਦੇ ਕਿ ਤੁਸੀਂ ਵੀਡੀਓ ਬਣਾ ਲਓ ਅਤੇ ਵੀ ਤੁਸੀਂ ਆਪਣੇ ਚੈਨਲ ਦੇ ਉੱਤੇ ਪਾ ਸਕਦੇ ਹੋ, ਮੈਂ ਨਹੀਂ ਪਾ ਸਕਦੀ ਸਕਦੀ ਹੈਗੀ ਹੈ ਨਾ। ਸੋ ਆਪਾਂ ਵੀਡੀਓ ਬਣਾਈ ਇਹਨਾਂ ਦੀ। ਸੋ ਜ਼ਰੂਰ ਸਪੋਰਟ ਕਰੋ ਲੁਧਿਆਣੇ ਵਾਲਿਓ। ਅਤੇ ਉਸ ਤੋਂ ਬਾਅਦ ਇਹ ਨੈਕਸਟ ਡੇ ਆਪਾਂ ਬਣਾਉਣ ਲੱਗੇ ਸੀ ਮੰਜਾ, ਅਤੇ ਮੰਜਾ ਭਾਈ ਕਹਿੰਦਾ ਕਿ ਮੈਂ ਬਾਹਰ ਹੀ ਬੁਣੂੰਗਾ, ਅੰਦਰ ਨਹੀਂ ਉਹਨੇ ਬੁਣਿਆ ਹੈਗਾ। ਸੋ ਆਪਾਂ ਕੱਢ ਲਿਆ ਮੰਜਾ ਬਾਹਰ, ਹੁਣ ਆਪਾਂ ਗਲੀ 'ਚ ਸੋਇਆ ਕਰਾਂਗੇ। ਅਤੇ ਮੰਜੇ ਦੀ ਇੱਦਾਂ ਸੀ ਇੱਦਾਂ ਆ ਕਿ ਹੁਣ ਬੱਚੇ ਹੋ ਗਏ ਵੱਡੇ ਅਤੇ ਕੀ ਕਹਿੰਦੇ ਹੁੰਦੇ ਆ, ਫਿਰ ਹੁਣ ਇੱਕ ਜਣੇ ਨੂੰ ਮੰਜੇ 'ਤੇ ਪੈਣਾ ਪੈਂਦਾ ਹੈ ਨਾ। ਸੋ ਫਿਰ ਕੋਈ ਨਾ ਕੋਈ ਆਇਆ ਗਿਆ ਵੀ ਹੁੰਦਾ। ਸੋ ਅਸੀਂ ਦੋ ਮੰਜੇ ਬਣਵਾਏ ਸੀਗੇ। ਅਤੇ ਵੈਸੇ ਤਾਂ ਮੈਂ ਆਪ ਵੀ ਬੁਣ ਲੈਂਦੀ ਹਾਂ ਮੰਜੇ, ਪਰ ਲੇਕਿਨ ਹੁਣ ਕੀ ਹੈ, ਹੁਣ ਬੈਕ ਬਹੁਤ ਜ਼ਿਆਦਾ ਦਰਦ ਕਰਨ ਲੱਗ ਜਾਂਦੀ ਹੈ ਅਤੇ ਕੋਈ ਹੈਲਪ ਕਰਾਉਣ ਵਾਲਾ ਹੈ ਨਹੀਂ। ਅੱਗੇ ਬੁਣ ਲਈ ਹੁੰਦੇ ਸੀਗੇ ਪਹਿਲਾਂ ਹੈ ਨਾ, ਪੇਕੇ ਘਰੇ ਤੋਂ ਬੁਣ ਲਈ ਹੁੰਦੇ ਸੀ, ਸਾਰਾ ਪਰਿਵਾਰ ਮਿਲ ਕੇ ਬੁਣ ਲੈਂਦਾ ਹੁੰਦਾ ਸੀ। ਪਰ ਹੁਣ ਬੱਚਿਆਂ ਨੂੰ ਆਉਂਦਾ ਨਹੀਂ ਹੈਗਾ, ਨਾ ਕਿਸੇ ਨੇ ਇੱਥੇ ਕਦੇ ਬੁਣੇ ਆ। ਅਤੇ ਪਰ ਲੇਕਿਨ ਬੁਣੇ ਗਏ ਹੈ ਨਾ। ਪਰ ਪਰ ਜੋ ਪਹਿਲਾਂ ਵਾਲੇ ਮੰਜੇ ਹੁੰਦੇ ਸੀ, ਜਿਹੜੇ ਆਪਾਂ ਲੀਰਾਂ ਨਾਲ ਬੁਣਦੇ ਹੁੰਦੇ ਸੀ ਜਾਂ ਸੂਤ ਦੇ ਬੁਣਦੇ ਹੁੰਦੇ ਸੀ, ਉਹਦੇ ਬਾਣ ਦੇ ਮੰਜੇ ਹੁੰਦੇ ਸੀ, ਉਹਨਾਂ ਦਾ ਤਾਂ ਨਜ਼ਾਰਾ ਹੀ ਵੱਖਰਾ। ਉਹ ਮੰਜੇ ਦੇ ਉੱਤੇ ਬਾਹੀ ਵਾਲੇ ਮੰਜੇ ਹੁੰਦੇ ਸੀ ਹੈ ਨਾ, ਲੱਕੜ ਵਾਲੇ ਮੰਜਿਆਂ 'ਤੇ ਸੌਣ ਦਾ ਆਨੰਦ ਹੀ ਵੱਖਰਾ ਆ ਹੈ ਨਾ। ਅਤੇ ਚਲੋ ਜੀ, ਸ਼ਾਮ ਨੂੰ ਫਿਰ ਆਪਣੇ ਆ ਗਈ ਜੀ, ਕੀ ਕਹਿੰਦੇ ਹੁੰਦੇ ਆ ਆਪਣੇ ਮੱਛਰ ਮਾਰਨ ਵਾਲੀ ਦਵਾਈ ਛਿੜਕਣ ਵਾਸਤੇ।
ਜ਼ੂਮ ਨਹੀਂ ਹੋ ਰਿਹਾ ਨਾ।
ਪਹਿਲਾਂ ਤਾਂ ਮੈਂ ਡਰ ਗਈ, ਕਿਉਂਕਿ ਨਾ ਇਹ ਫਸਟ ਟਾਈਮ ਇੱਦਾਂ ਦੀ ਕਰ ਰਹੇ, ਨਹੀਂ ਤਾਂ ਅੱਗੇ ਨਾ ਇਹ ਦੂਜੇ ਤਰ੍ਹਾਂ ਕਰਦੇ। ਇਹਦੇ ਵਿੱਚ ਕੀ ਆ, ਜਿਹੜੀ ਮਸ਼ੀਨ ਜਿਹੀ ਤੁਹਾਨੂੰ ਦਿਖਦੀ ਪਈ ਲੰਬੀ ਲੰਬੀ ਜਿਹੀ ਹੈ ਨਾ, ਇਹਦੇ ਵਿੱਚੋਂ ਨਾ ਅੱਗ ਨਿਕਲ ਰਹੀ ਸੀ। ਮੈਂ ਡਰ ਗਈ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਤਾਂ ਅੱਗ ਨਿਕਲ ਰਹੀ, ਆਪਣਾ ਸਕੂਟਰ ਵੀ ਇੱਥੇ ਖੜ੍ਹਾ, ਕਿਤੇ ਉਹਨੂੰ ਅੱਗ ਨਾ ਲੱਗ ਜਾਵੇ। ਅਤੇ ਪਰ ਬਾਅਦ ਵਿੱਚ ਪਤਾ ਚੱਲਿਆ ਕਿ ਇਹਦੇ ਵਿੱਚ ਧੂੰਆਂ ਨਿਕਲਣਾ ਬਾਅਦ ਵਿੱਚ, ਮਤਲਬ ਕਿ ਉਹ ਪ੍ਰੈਸ਼ਰ ਜਿਹੇ ਦੇ ਨਾਲ ਫਿਰ ਬਾਅਦ ਵਿੱਚ ਫਿਰ ਧੂੰਆਂ ਨਿਕਲਦਾ ਹੈ। ਪਹਿਲਾਂ ਆਹ ਦੇਖੋ, ਅੱਗ ਦਿਖਦੀ ਪਈ ਹੈ। ਮੈਂ ਤਾਂ ਡਰ ਗਈ ਹੈ ਨਾ, ਮੈਂ ਕਿਹਾ ਸ਼ਾਇਦ ਭਾਈ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਇੱਥੇ ਸਕੂਟਰ ਇੱਥੇ ਸਕੂਟਰ ਖੜ੍ਹਾ ਸੀਗਾ, ਮੈਂ ਕਿਤੇ ਉਹਨੂੰ ਨਾ ਅੱਗ ਲੱਗ ਜਾਵੇ, ਕਿਉਂਕਿ ਮੈਂ ਕਿਤੇ ਪੈਟਰੋ ਪੈਟਰੋਲ ਕਿਤੇ ਅੱਗ ਨਾ ਫੜ ਲਵੇ ਹੈ ਨਾ। ਅਤੇ ਬੜਾ ਡਰ ਗਈ ਸੀ ਮੈਂ, ਪਰ ਲੇਕਿਨ ਚਲੋ ਦਵਾਈ ਛਿੜਕੀ ਗਈ ਹੈ ਨਾ। ਅਤੇ ਆਹ ਇੱਦਾਂ ਦਾ ਸਿਸਟਮ ਮੈਂ ਪਹਿਲੀ ਵਾਰ ਦੇਖਿਆ। ਅੱਗੇ ਵੀ ਇੱਦਾਂ ਦੀ ਹੀ ਕੋਈ ਚੀਜ਼ ਆਉਂਦੀ ਹੈ, ਪਰ ਆਹ ਆਹ ਜਿਹੜੀ ਅੱਗ ਜਿਹੀ ਹੈ ਨਾ, ਇਹ ਫਸਟ ਟਾਈਮ ਆਪਾਂ ਦੇ ਮੈਂ ਦੇਖੀ ਹੈ ਨਾ। ਸੋ ਸੋ ਜੀ, ਜਿਹੜੇ ਨਵੇਂ ਨੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਪਲੀਜ਼ ਵਲੋਗਸ ਨੂੰ ਪਿਆਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਵਧੀਆ ਹੈ ਨਾ, ਅਤੇ ਵਲੋਗ ਫੁੱਲ ਵਾਚ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਤੁਸੀਂ ਕਰਦੇ ਹੈ ਨਾ। ਅਤੇ ਤਾਂ ਤੁਸੀਂ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਤਾਂ ਕਿ ਸਾਨੂੰ ਮੋਟੀਵੇਸ਼ਨ ਮਿਲੇ। ਵਲੋਗ ਬਣਾਉਣ ਨੂੰ ਮਨ ਨਹੀਂ ਕਰਦਾ ਕਿ ਤਾਂ ਸੁਸਤੀ ਵਾਲੇ ਦਿਨ ਨੇ ਅਤੇ ਤਾਂ ਕਰਕੇ, ਪਰ ਲੇਕਿਨ ਅਗਰ ਤੁਸੀਂ ਅੱਛੇ ਅੱਛੇ ਕਮੈਂਟ ਕਰੋਗੇ ਤਾਂ ਸਾਨੂੰ ਮੋਟੀਵੇਸ਼ਨ ਮਿਲੂਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।